ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤੀ ਅਰ ਸ਼ਾਸਤਰ।
ਕਈ ਕੋਟ ਰਾਜਸ ਤਾਮਸ
ਸਾਤਕ।
ਸਾਤਕ, ਕਈ ਕਰੋੜ ਆਦਮੀ ਨੇ ਰਜੋ ਗੁਣ ਦੇ ਵਿੱਚ ਨੇ, ਰਾਜਸ ਨੇ, ਕਈ ਤਮੋ ਗੁਣ ਦੇ ਵਿੱਚ ਨੇ, ਤਾਮਸ ਨੇ।
ਹੁਣ ਇਹ ਪੰਕਤੀਆਂ ਦੱਸਦੀਆਂ ਨੇ ਕਿ ਸਾਰੀ ਚੇਤਨ ਦੀ ਗੱਲ ਸੀ ਇਹ, ਜਿੰਨੇ ਇਹੀ ਰਚਨਾ ਦੇ ਵਿੱਚ।
ਚੇਤਨ ਦੀ ਗੱਲ ਸੀ ਇੱਥੇ, ਚੇਤਨ ਦੀ ਗੱਲ, ਹਾਂ ਚੇਤਨ ਦੀ ਗੱਲ ਹੈ ਸਾਰੀ। ਉਹ ਇੱਕੋ ਪੰਕਤੀ ਹੈ ਉਹ ਦੋਏ।
ਪੌਣ ਪਾਣੀ ਦਾ
ਪਵਨ ਪਾਣੀ ਵਾਲੀ ਜਾਂਦੀ ਸੀ, ਉਹੀ ਵਿਖਰਦੀ ਸੀ ਜਾ ਕੇ। ਇਹ ਕਿਵੇਂ ਵਿਖਰਦੀ ਹੈ ਇਕੱਲੀ ਉਹ ਪੰਕਤੀ? ਦੇਸ਼ ਭੂ ਮੰਡਲ ਵਾਲੀ ਵੀ ਵਿਖਰਦੀ ਸੀ, ਪਵਨ ਪਾਣੀ ਬੈਸੰਤ ਦੇਸ਼ ਭੂ ਮੰਡਲ, ਇੱਥੇ ਆ ਕੇ ਆ ਜਾਂਦੀ ਸੀ ਇਹ ਗੱਲ ਜੜ ਤੇ। ਹਾਂਜੀ।
ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤੀ ਅਰ ਸ਼ਾਸਤਰ।
ਕਈ ਕੋਟ ਵੇਦ ਪੁਰਾਣ ਸਿਮਰਤ ਔਰ ਸ਼ਾਸਤਰ, ਵੇਦ ਪੁਰਾਣ ਸਿਮਰਤ ਔਰ ਸ਼ਾਸਤਰ ਉਹ ਨੇ ਸ਼ਾਸਤਰ ਦੇ ਗਿਆਤਾ ਨੇ, ਜਿਹੜੇ ਸ਼ਾਸਤਰ ਦੇ ਗਿਆਤਾ ਨੇ ਉਹ ਸ਼ਾਸਤਰ ਨੇ ਆਪੇ। ਉਹ ਕਹਿੰਦੇ ਉਹਦਾ ਤੁਰਦਾ ਚਲਦੀ ਫਿਰਦੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਥੋੜੀ ਹੈ ਉਹ, ਯੂਨੀਵਰਸਿਟੀ ਵਾਲਾ ਗਿਆਨ ਉਹਦੇ ਕੋਲ, ਚਲਦੀ ਫਿਰਦੀ ਯੂਨੀਵਰਸਿਟੀ ਹੈ ਉਹ। ਵੇਦ ਉਹ ਆ ਜਿਹਦੇ ਵੇਦ ਚਾਰੇ ਵੇਦ ਜ਼ਬਾਨੀ ਯਾਦ ਨੇ ਲੋਕਾਂ ਨੇ ਕੰਠ ਕੀਤੇ ਤੇ ਵੇਦ ਹੈ। ਫਿਰ ਉਹ ਉਹ ਵੇਦ ਲਿਆਵਾਂਗੇ ਆਪਾਂ, ਪੜਾਂਗੇ ਉਹਨੂੰ, ਉਹ ਜ਼ਬਾਨੀ ਉਹ ਤੈਨੂੰ ਦੱਸ ਦੂ।
ਵੇਦੇ ਫਿਰ
ਵੇਦ ਹੈ ਉਹ।
ਕਈ ਕੋਟ ਵੇਦ ਪੁਰਾਨ ਸਿਮਰਤੀ ਅਰ ਸ਼ਾਸਤਰ।
ਪੁਰਾਣ ਦੀ ਗੱਲ ਪੁੱਛਣੀ ਹੈ, ਪੁਰਾਣ ਜਿਹੜਾ ਪੁਰਾਣ ਦੀ ਦੱਸ ਦੋ ਆਪੇ ਪੁਰਾਣ ਕੰਠ ਸਾਰਾ ਉਹ ਗਿਆਨ ਹੈ। ਤੂੰ ਪੁੱਛਣਾ ਪੁੱਛ ਲਾ, ਉਹਦੇ ਵਰਕੇ ਫੋਲਦਾ ਫਿਰੇਗਾ, ਫਲਾਨੀ ਕਥਾ ਫਲਾਣਾ ਕਿੱਥੇ ਹੈ, ਉਹਨੇ ਤੈਨੂੰ ਉਹੀ ਸੁਣਾ ਦੇਣੀ ਹੈ। ਦੱਸ ਕਿਹੜੀ ਇੱਥੇ ਬੈਠਾ ਸੁਣਾ ਦੂਗਾ। ਉਹ ਪੁਰਾਣ ਵਧੀਆ ਕਿ ਵਰਕੇ ਫੋਲੇਗਾ?
ਨਾ।
ਜੇ ਵਰਕੇ ਫਟੇ ਹੋਏ ਉਹਦੇ ਵਿੱਚ ਫਿਰ ਉਹਦਾ ਵਰਕਾ ਫਾੜਨਾ ਹੀ ਨਹੀਂ, ਹਿਰਦੇ ਹੀ ਲਿਖਿਆ ਹੋਇਆ ਉਹਦਾ। ਜਿਹਦੇ ਹਿਰਦੇ 'ਚ ਚੀਜ਼ਾਂ ਲਿਖੀਆਂ ਹੋਈਆਂ ਨੇ ਇਹ ਉਹ ਵੇਦ ਪੁਰਾਣ ਸਿਮਰਤ ਔਰ ਸ਼ਾਸਤਰ ਨੇ ਆਪੇ। ਸ਼ਾਸਤਰ ਕਾ ਗਿਆਤਾ ਸ਼ਾਸਤਰ ਹੀ ਹੈ,
ਹਾਂ, ਸ਼ਾਸਤਰੀ ਕਹਿੰਦੇ ਨੇ ਉਹਨੂੰ, ਵੇਦ ਦੇ ਨੂੰ ਵੇਦੀ ਕਹਿੰਦੇ ਨੇ।
ਸ਼ਾਸਤਰੀ ਕਹਿੰਦੇ ਨੇ ਉਹਨੂੰ, ਵੇਦੀ ਹੈ। ਹਾਂਜੀ।
ਕਈ ਕੋਟ ਕੀਏ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕੋਟ ਕੀਏ ਰਤਨ ਸਮੁੰਦਰ, ਗੁਣਾਂ ਦੇ ਸਮੁੰਦਰ ਨੇ ਉਹ ਕਈ ਆਦਮੀ।
ਕਈ ਕੋਟ ਨਾਨਾ ਪ੍ਰਕਾਰ ਜੰਤ।
ਰਤਨ ਸਮੁੰਦਰ
ਹਾਂ, ਸਮੁੰਦਰ ਛੋਟਾ ਹੀ ਹੁੰਦਾ, ਗੁਣਾਂ ਦੇ ਸਮੁੰਦਰ ਨੇ ਉਹ।
ਹਰ ਲਫ਼ਜ਼ ਗੁਣ ਨੂੰ ਆਇਆ ਹੀ ਹੋਇਆ
ਸਾਗਰ ਨਹੀਂ ਹਨ, ਸਮੁੰਦਰ ਨੇ।
ਸਮੁੰਦਰ।
ਹਾਂ, ਸਾਗਰ ਜਿਹੜਾ ਹੈ ਉਹ ਹੋਰ, ਸਾਗਰ ਦੀ ਬਾਉਂਡਰੀ ਨਹੀਂ ਹੁੰਦੀ, ਸਮੁੰਦਰ ਦੀ ਬਾਉਂਡਰੀ ਹੁੰਦੀ ਹੈ। ਸਮੁੰਦਰ ਮਾਇਆ ਚ ਹੁੰਦਾ, ਸਾਗਰ ਮਾਇਆ ਦੇ ਬਾਹਰ ਹੈ। ਸੁਖ ਸਾਗਰ ਹੈ, ਸੁਖ ਸਾਗਰ ਹੈ। ਹਾਂ, ਭਾਬੀ ਸਾਗਰ ਦੇ ਵਿੱਚ ਹੈ ਨਾ, ਸਾਗਰ ਦਾ ਹਿੱਸਾ ਸਾਗਰ ਦੇ ਵਿੱਚ ਹੈ, ਕਿਉਂਕਿ ਇਹਦੇ ਵਿੱਚ ਸਮੁੰਦਰ ਹੈਗੇ ਨੇ।
ਆ ਜਿਹੜੇ ਦੂਏ ਨੇ ਨਾ ਛੋਟੇ ਛੋਟੇ ਸਮੁੰਦਰ, ਇਹਦੇ ਵਿੱਚ ਨੇ,
ਉਹ ਭੱਬ ਦੇ ਵਿੱਚ ਹੈ।
ਤਾਂ ਇਹਨੂੰ ਇਹ ਸਾਗਰ ਕਹਿੰਦੇ ਆ। ਆ ਜਿਹੜੇ ਛੋਟੇ ਗਿਆਨ ਦੇ ਸਮੁੰਦਰ ਨੇ, ਉਹ ਵੀ ਇਹਦੇ ਵਿੱਚ ਨੇ। ਇਹਦੇ ਵਿੱਚ ਵੀ ਤਾਂ ਗਿਆਨ ਦੇ ਸਮੁੰਦਰ ਨੇ, ਆਏ ਆਏ ਰਤਨ ਸਮੁੰਦਰ ਦੇ ਵਿੱਚ ਨੇ। ਹਾਂਜੀ,
ਕਈ ਕੋਟ ਨਾਨਾ ਪ੍ਰਕਾਰ ਜੰਤ,
ਕਈ ਕੋਟ ਨਾਨਾ ਪ੍ਰਕਾਰ ਜੰਤ, ਨਾਨਾ ਪ੍ਰਕਾਰ ਦੇ ਜੰਤ ਨੇ, ਹੈਗੇ ਹੀ ਨੇ।
ਕਈ ਕੋਟ ਕੀਏ
ਯਾਨੀ ਚੁਰਾਸੀ ਲੱਖ ਜੂਨ ਨਹੀਂ ਹੈ, ਕਈ ਕੋਟ ਨੇ।
ਕਈ ਕੋ
ਇੱਥੇ ਧਰਤੀ ਦੀ, ਐਸੇ ਧਰਤੀ ਦੀ ਗੱਲ ਨਹੀਂ, ਟੋਟਲ ਉਹਦੇ ਵਿੱਚ ਰਚਨਾ ਚ ਆ ਗਈ ਗੱਲ। Nanak ਰਚਨਾ ਬਹੁਤ ਵਿਧੀ ਅਨਕ ਪ੍ਰਕਾਰ ਆ ਗਈ।
ਬਰਾਬਰ
ਹੁਣ ਚਾਰ ਖਾਣੀਆਂ ਦੀ ਗੱਲ ਨਹੀਂ ਹੈ ਇੱਥੇ, ਹੁਣ
ਬਹੁਤ ਵਧੀਆ।
ਪੂਰੀ ਰਚਨਾ ਦੀ ਗੱਲ ਹੈ ਇੱਥੇ, ਨਾ ਕਿ ਇਹ ਧਰਤੀ ਦੀ ਗੱਲ ਹੈ ਹੁਣ।
ਜਿਹਦੀ ਖੋਜ ਵੀ ਨਹੀਂ ਹੋਈ ਹੋਈ ਹਲੇ।
ਹਾਂ, ਜਿਹਦੀ ਅਜੇ ਖੋਜ ਵੀ ਨਹੀਂ ਹੋਈ ਸੱਚ, ਸਾਰੀ ਦੀ ਗੱਲ ਚੱਲਦੀ ਹੈ।
ਇਹ ਤਾਂ ਲੱਭਦੇ ਫਿਰਦੇ ਨੇ ਵੀ ਜੇ ਕਿਤੇ ਜੀਵਨ ਹੈ ਇਹੋ ਜਿਹਾ, ਉਹ ਇਹੋ ਜਿਹਾ ਲੱਭਦੇ ਨੇ, ਅਨੇਕ ਪ੍ਰਕਾਰ ਦੀ ਨਹੀਂ ਸਮਝ ਉਹਨਾਂ ਨੂੰ, ਉਹ ਇਹੋ ਜਿਹਾ ਹੀ ਦੇਖਦੇ ਨੇ ਵੀ ਉਹੋ ਜਿਹਾ ਹੀ ਉੱਥੇ ਹੋਊਗਾ।
ਹਾਂ ਹਾਂ, ਅਨਕ ਪ੍ਰਕਾਰ ਉਹ ਆਪ ਜਾਣ ਨੂੰ ਫਿਰਦੇ ਨੇ ਨਾ, ਇਹ ਜਿਹਾ ਤਾਂ ਲੱਭਦੇ ਨੇ। ਹਾਂ,
ਕਈ ਕੋਟ ਕੀਏ ਚਿਰ ਜੀਵੇ,
ਕਈ ਕੋਟ ਕੀ ਹੈ ਚਿਰਜੀਵ, ਕਈ ਕੋਟ ਐਸਾ ਵੀ ਨਾ ਜਿਹਨਾਂ ਦੀ ਬਹੁਤ ਲੰਬੀ ਆਯੂ ਹੈ।
ਇਹ ਚਿਰ ਜੀਵਨ
ਉਹ ਜੋ ਬਰੋਟਾ ਹੈ, ਪਿਲਖਣਾ ਹੈ, ਲੰਬੀ ਉਮਰ ਹੈ, ਹੋਰ ਵੀ ਖਬਰ ਕਿਤੇ ਕੋਈ ਚਿਰਜੀਵੇ ਵੀ ਹੋਣੇ ਨੇ,
ਪਿੱਛੋਂ ਵੀ ਜਾਣਾ
ਜੀਵਨ ਲੰਬੇ ਵਾਲੇ ਵੀ ਹੋਣੇ ਨੇ ਕਿਤੇ ਕੁਝ।
ਕਈ ਕੋਟ ਗਿਰੀ ਮੇਰ ਸਵਰਨ ਥੀਵੇ,
ਕਈ ਕੋਟ ਗਿਰੀ ਮੇਰ ਸਵਰਨ ਤਿੰਨ ਪ੍ਰਕਾਰ ਦੇ ਨੇ। ਗਿਰਨੇ ਛੋਟੇ ਹੰਕਾਰੀ, ਹੰਕਾਰ ਜਿਹੜੇ ਮੱਤਾਂ ਵਾਲੇ ਨੇ ਨਾ, ਨਾਮ ਦੇ ਨਾਲ ਵਿਰੋਧ ਕਰਨ ਵਾਲੇ, ਐਂਟੀ ਮਤਲਬ ਹੈ ਤਾਕਤ ਲੈ ਕੇ ਖੜੇ ਨੇ ਜਿਹੜੇ ਡੱਕਣ ਵਾਲੇ ਸੱਚ ਦੇ ਪ੍ਰਚਾਰ ਨੂੰ, ਉਹ ਗਿਰਨੇ ਮੇਰ ਵੀ ਨੇ। ਇਹ ਕਈ ਕਰੋੜ ਗਿਰਮੇਰ ਜਿਹੜੇ ਸੀਗੇ, ਗਿਰਮੇਰ ਪਹਿਲਾਂ ਸਵਰਨ ਹੋ ਗਏ, ਮੰਨ ਗਏ, ਢਹਿ ਢੇਰੀ ਹੋ ਗਏ ਸਾਹਮਣੇ।
ਸਵਰਨ ਥੀਵੇ
ਸਵਰਨ ਥੀ ਵੈ
ਵਰਨ ਥੀਵੇ
ਆਓ ਸੋਨਾ ਬਣ ਗਏ ਉਹ। ਜਿਹੜੇ ਬੜੇ ਬੜੇ ਪਹਾੜ ਬਣੇ ਤੇ ਨਾ, ਆਪਣੇ ਜਾਣੇ ਵੀ ਰੋਕਾਂਗੇ, ਢਹਿ ਢੇਰੀ ਹੋ ਕੇ Gurmat ਨੂੰ ਮੰਨ ਕੇ ਨੱਕ ਰਗੜ ਕੇ ਬਹਿ ਗਏ।
ਗਿਰ ਮੇਰ।
ਆ ਚੱਡੀ ਦੇ ਵਿੱਚੋਂ ਬੜੇ ਬੜੇ ਉਹੀ ਕਰਾਏ ਨੇ,
ਦੇ ਚੋਟੀ ਤੇ ਚਲਾਏ ਕੇ
ਕਰ ਦੋ ਦੇ ਉੱਤੇ ਬੜੇ ਬੜੇ।
ਆਹ ਚਲਾ ਕੇ ਰਣਗਾਲੀ ਕੋ ਤਾਂ ਉੱਥੇ ਕੀ ਕੀਤਾ ਜਾਣੇ ਘਰ ਹੀ ਕੰਧਾਰ ਕੋ ਸਾਧ ਰਹਿਮਤ ਤੇਰੇ ਉੱਥੇ ਹੀ ਕੁਝ ਕੀ ਉਹ ਤਾਂ।
ਉਹ ਮਨਾਰੇ ਨਹੀਂ ਗਿਰੇ ਉੱਥੇ, ਮਨਾਰੇ ਗਿਰੇ ਜਿਹੜੇ ਥੱਲੇ ਪਿੱਛੇ ਜਿਵੇਂ ਮਨਾਰੇ
ਹਾਂ, ਜੋਦੇ ਜੱਟ ਮਨਾਰੇ ਡਿੱਗਣ ਖੇਤ ਵਿੱਚ,
ਅਗਲੀ ਪੰਕਤੀ ਜਾਏ। ਕਈ ਕੋਟ ਜਖ ਕਿੰਨਰ ਪਚਾਸ,
ਕਈ ਕਰੋੜ ਨੇ ਜੱਖ ਕਿੰਨਰ ਪਿਛਾ ਪਿਸਾਚ ਆ ਜਿਹੜੇ ਨੇ ਗਾਉਣ ਵਜਾਉਣ ਵਾਲੇ ਨੇ, ਗਾਉਣ ਵਜਾਉਣ ਵਾਲੇ ਨਹੀਂ ਰਜੀ ਰੂਬੀ ਦੇ ਹਾਂ,
ਕਿੰਨਰ ਪਚਾਸ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਸ। ਕਲਾਕਾਰ ਸਾਰੇ। ਕਈ ਕੋਟ ਜਖ ਕਿੰਨਰ ਪਚਾਸ, ਕਈ ਕੋਟ ਭੂਤ ਪ੍ਰੇਤ ਸੂਕਰ ਮ੍ਰਿਗ ਜਾਤ।
ਪਿਚਾਸ ਪਿਚਾਸ ਕੌਣ ਨੇ? ਪਿਚਾਸ ਉਹ ਨੇ ਉਹ ਜਿਹੜੇ ਰੱਤ ਪੀਣੇ ਵਾਲੇ ਨੇ, ਉਹ ਜਿਹੜੇ ਉਹ ਕਰਦੇ ਨਹੀਂ ਜੰਤਰ ਮੰਤਰ, ਖੂਨ ਪੀਂਦੇ ਨੇ, ਦੇਵੀ ਫਲਾਨੀ ਕਾਲੀ, ਉਹ
ਪਿਸ਼ਾਚ।
ਤੰਤਰਿਕ
ਉਹ ਜਿਹੜੇ ਉਹਦੇ ਕਰ ਬਲੀਆਂ ਦਿੰਦੇ ਨੇ ਨਿਆਣਿਆਂ
ਤੰਤਰ
ਤਾਂਤਰਿਕ ਜਿਹੜੇ, ਤਾਂਤਰਿਕ ਜਿਹੜੇ
ਦੀਆਂ।
ਪਿਚਾਸ।
ਪਚਾਸ ਪ੍ਰੇਤ ਹੀ ਨੇ, ਪਚਾਸ ਪ੍ਰੇਤ ਘੋਰੀ ਘੋਰੀ ਨਹੀਂ ਹੁੰਦੇ ਉਹ ਨੇ, ਉਹ ਵੀ ਬਥੇਰੇ ਨੇ ਪਿਸਾਚ।
ਕਈ ਕੋਟ ਭੂਤ ਪ੍ਰੇਤ ਸੂਕਰ ਮ੍ਰਿਗ ਕਾਚ।
ਹਾਂ, ਭੂਤ ਪ੍ਰੇਤ।
ਇਹ ਜੇ ਜਿਹੜੀ ਬਹੁਵਿਧ ਰਚਨਾ ਸੀ, ਉਹ ਬਹੁਵਿਧ ਰਚਨਾ ਨੂੰ ਦੱਸ ਰਹੇ ਨੇ ਡਿਟੇਲ ਵੀ ਆਹ ਹੈ ਰਚਨਾ ਬਹੁਤ ਬਹੁਤ
ਹਾਂ ਹਾਂ ਨਹੀਂ ਨਹੀਂ, ਰਚਨਾ ਦੇ ਵਿੱਚ ਤਾਂ ਦੂਆ ਸਾਰੀਆਂ ਜੂਨੀਆਂ ਨੇ ਆਉਂਦੀ, ਸਾਰੀਆਂ ਜੂਨੀਆਂ। ਇਹ ਸਿਰਫ ਆਦਮੀਆਂ ਦੇ ਸੁਭਾਅ ਚ ਦੱਸ ਰਹੇ ਨੇ। ਜਦ ਅਸੀਂ ਉਹ ਤਾਂ ਹੈ ਇੱਕ ਜਿਹੜੀ ਧਰਮ ਦੇ ਵਿੱਚ ਦੋਏ ਪੱਖ ਨੇ, ਧਾਰਮਿਕ ਜਿਹੜੀਆਂ ਪੌੜੀਆਂ ਲੋਕ ਚੜ੍ਹ ਕੇ ਆਉਂਦੇ ਨੇ ਜਿੱਤ ਦੁਆਰੇ ਉੱਪਰ ਐ, ਉਹ ਜਾਂਦੇ ਜਾਂਦੇ ਪਿਸਾਚ ਭੂਤ ਵੀ ਬਣ ਜਾਂਦੇ ਨੇ ਪਿੱਛੇ। ਇਹ ਰਾਹ ਵੀ ਹੈ ਦੂਏ ਪਾਸੇ, ਸਾਖਤਾਂ ਵਾਲਾ ਰਾਹ ਇੱਕ ਐ ਨੂੰ ਨੈਗੇਟਿਵ ਵਾਲਾ ਪਾਸਾ ਵੀ ਦਿਖਾਈ ਜਾਂਦੇ ਨੇ, ਪੋਜ਼ਿਟਿਵ ਵਾਲੇ ਵੀ ਦਿਖਾਈ ਜਾਂਦੇ ਨੇ। ਆਖਰ ਇੱਥੇ ਕਿਉਂ ਹੈ ਰਚਨਾ ਉਹਨਾਂ ਚਿਰ ਹੈ ਜਿੰਨਾ ਚਿਰ ਪਾਪ ਪੁੰਨ ਨਹੀਂ। ਪਾਪ ਵਾਲੀ ਤਸਵੀਰ ਹੈ ਨਾਲ ਸਿਖਾਉਂਦੇ ਨੇ ਨਾ, ਪਾਪ ਵਾਲੀ ਟੀਮ।
ਉਹ ਦੋਨੋਂ ਮਿਲ ਕੇ ਸ੍ਰਿਸ਼ਟ ਪਾਈ ਹੈ, ਦੋਹਾਂ ਦੇ ਚੱਲੇ।
ਹਾਂ, ਪਾਪ ਵਾਲੀ ਟੀਮ ਦੇ ਵੀ ਹੈਗੇ ਨੇ ਯੋਧੇ, ਪਾਪ ਵਾਲੀ ਟੀਮ ਦੇ ਵੀ ਖਿਡਾਰੀ ਨੇ, ਧਰਮ ਵਾਲੀ ਟੀਮ ਦੇ ਵੀ ਖਿਡਾਰੀ, ਦੋਏ ਦਿਖਾਏ ਨੇ।
ਦੋਨੇ ਕੈਟਾਗਰੀਆਂ ਆ ਰਹੀਆਂ ਵਿੱਚ,
ਹਾਂ, ਜਿਹੜੇ ਆਏ ਨੇ ਪਹਿਲਾਂ ਪਹਾੜ, ਜਿਹੜੇ ਜੋਗੀ ਨੇ
ਸਸੇ ਸਸੇ ਰਸੂਲ
ਗਿਰਮੇਰ ਗਿਰਮੇਰ।
ਨਖੱਤਰ, ਇਹ ਇੱਧਰਲੇ ਨੇ, ਐ ਤਾਂ ਪੋਜ਼ਿਟਿਵ ਹੈ, ਪਰ ਇਹਨਾਂ 'ਚ ਨੈਗੇਟਿਵ ਸੁਭਾਅ ਵਾਲੇ ਉਹ ਸੱਚ ਦੇ ਵਿਰੋਧੀ ਹੁੰਦੇ ਨੇ।
ਇੱਧਰਲੇ ਦੇਵ ਵਾਲੇ ਆ। ਹੂੰ।
ਆਪਣੇ ਆਪ ਨੂੰ ਸੱਚ ਸੱਚ ਦੀ ਜਿੱਤ ਮੰਨਦੇ ਹੁੰਦੇ ਨੇ, ਸੱਚ ਦੀ ਜਿੱਤ ਹੋਊ, ਪਰ ਸੱਚ ਦੇ ਸੱਚ ਦੇ ਭੈਭੀਤ ਹੁੰਦੇ ਨੇ।
ਉਹ ਰਾਜਸ ਸਾਤਕ ਤਾਮਕ ਆ ਗਏ, ਤਿੰਨ ਤਰ੍ਹਾਂ ਦੇ ਸੁਭਾਅ ਨੇ,
ਤਿੰਨ ਤਰ੍ਹਾਂ ਦੇ ਸੁਭਾਅ। ਜਿਹੜੇ ਤਾਮਸ ਨੇ, ਤਾਮਸੀ ਨੇ, ਉਹ ਜ਼ਿਆਦਾ ਸ਼ਿਵ ਦੇ ਚੇਲੇ ਨੇ, ਸ਼ਿਵ ਭਗਤਾਂ ਚੋਂ ਨਿਕਲਦੇ ਨੇ ਤਾਮਸੀ, ਇਹਨਾਂ ਚੋਂ ਨਿਕਲਦੇ ਨੇ।
ਉਹ ਫਿਰ ਵਿੱਚ ਨਿਊਟਰਲ ਵੀ ਨੇ।
ਤਮੋ ਗੁਣ ਨੇ ਸ਼ਿਵ ਜੀ ਮਾਰਦਾ, ਉਹਦਾ ਮਾਰਨਾ ਮਤਲਬ ਹੈ ਕਰੂਰ ਸੁਭਾਅ ਦਾ, ਕ੍ਰੋਧ ਜ਼ਿਆਦਾ ਹੈ, ਤਪ ਵੀ ਕਰਦਾ ਹੈ, ਸਰੀਰ ਤਪਾਉਂਦਾ ਹੈ, ਇਸ ਕਰਕੇ ਤਾਮਸੀ ਹੈ ਸੁਭਾਅ। ਰਜੋਗੁਣ ਦੇ ਵਿੱਚ ਰਾਜਸੀ ਸੁਭਾਅ ਹੈ, ਰਜੋਗੁਣ ਚ ਰਾਜਸੀ, ਸਤੋਗੁਣ ਦੇ ਵਿੱਚ ਉਹ ਚਲਿਆ ਜਾਂਦਾ ਵੀ ਜਿਹੜੇ ਤੀਰਥਾਂ ਤੂਰਥਾਂ ਤੇ ਬੈਠੇ ਨੇ ਲੋਕ, ਜਿਹੜੇ ਰਿਸ਼ੀ ਮੁਨੀ ਸੀ, ਸਾਧੂ ਸੰਤ ਹੋਏ, ਉਹ ਸਤੋਗੁਣ ਚਲੇ ਜਾਂਦੇ ਨੇ।
ਪਰਦੇਸ ਫਰਮਾਏ।
ਹਾਂਜੀ,
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ,
ਕਈ ਕੋਲ ਕੋਟ ਭੂਤ ਪ੍ਰੇਤ, ਭੂਤ ਪ੍ਰੇਤ ਨੇ ਜਿਹੜੇ ਜਿਉਂਦੇ ਹੀ ਨੇ, ਮਾਇਆ ਮੋਹ 'ਚ ਫਸੇ ਨੇ, ਭੂਤ ਪ੍ਰੇਤ ਨੇ।
ਸਭ ਤੇ ਨੇਰੇ,
ਸ਼ੂਕਰ, ਸ਼ੂਕਰ ਕਹਿੰਦੇ ਨੇ ਸੂਰ ਨੂੰ ਵੈਸੇ, ਸਾਕਤ ਤੇ ਸੂਕਰ ਭਲਾ
ਹੂੰ
ਰੱਖੇ ਅੱਛਾ ਗਾਉ। ਉਹ ਕਹਿੰਦੇ ਸਾਕਤ ਦਾ ਸੂਕਰ ਨੂੰ ਵੀ ਘੜ, ਜਿਹੜੇ ਪੂਰੇ ਸਾਕਤ ਨਹੀਂ, ਘੱਟ ਸਾਕਤ ਨੇ ਸੂਕਰ ਨੂੰ। ਜਿਵੇਂ ਪੰਡਤ ਹੈ, ਉਹ ਕੂਕਰ ਸੁੱਕਰੇ ਹੈ, ਗੰਦਗੀ ਫੈਲਾਉਂਦਾ ਜ਼ਰੂਰ ਪੰਡਤ, ਪਰ ਦਾਅਵਾ ਨਹੀਂ ਕਰਦਾ, ਚੁੱਪ ਕਰ ਜਾਂਦਾ। ਪੰਡਤ ਦੂਏ ਵੀ ਜਿਹੜੇ ਨੇ ਸੰਤ, ਬਹਿਸ ਨਹੀਂ ਜੀ ਕਰਨੀ, ਗੰਦਗੀ ਫੈਲਾਉਂਦੇ ਚੁੱਪ ਕਰਕੇ। ਇੱਕ ਜਿਹੜਾ ਹਿੱਕ ਥੱਪੜ ਕੇ ਗੰਦਗੀ ਫੈਲਾਉਂਦਾ ਉਹ ਸਾਕਤ ਹੈ।
ਹੂੰ
ਇੱਕ ਆਪਣੇ ਚੋਰੀ ਤੇ ਗੁਪਤੀ ਜਗ੍ਹਾ ਫੈਲਾਉਂਦਾ ਗੰਦਗੀ,
ਇਹ ਵੀ ਸ਼ਰੇਆਮ।
ਇੱਕ ਸ਼ਰੇਆਮ। ਉਹਦੇ ਗੁਪਤੀ ਵਾਲੇ ਨੇ, ਉਹ ਸਾਕਤ ਨਹੀਂ ਹਨ, ਉਹ ਭੂਤ ਪ੍ਰੇਤ ਸੂਕਰ ਮਿਰਗਾਚ ਚਲਾਕ ਕਿਸਮ ਦੇ ਆਦਮੀ ਨੇ, ਚਲਾਕੀ ਕਰਦੇ ਨੇ। ਭੂਤ ਪ੍ਰੇਤ ਹੈ ਹੀ, ਸਰੀਰ ਤੋਂ ਉੱਤੇ ਉੱਠਦੇ ਹੀ ਨਹੀਂ। ਜਿਹੜਾ ਸਰੀਰ ਤੋਂ ਨਹੀਂ ਉੱਤੇ ਉੱਠਦਾ ਉਹ ਭੂਤ ਪ੍ਰੇਤ ਹੈ। ਸਰੀਰ ਤੋਂ ਉੱਤੇ ਨਹੀਂ ਉੱਠਦਾ, ਬਾਹਰ ਨਹੀਂ ਹੁੰਦਾ, ਬਾਹਰ ਵਾਲੀ ਗੱਲ ਕਰਦਾ ਹੀ ਨਹੀਂ, ਉਹ ਭੂਤ ਪ੍ਰੇਤ ਹੀ ਹੋਰ ਕੀ ਹੈ, ਮਾਇਆ ਮੋਹ ਪ੍ਰੇਤ ਹੈ। ਹਾਂਜੀ,
ਗਾਚ ਕੀ ਹੈ ਜੀ?
ਸਭ ਤੇ ਨੇਰੇ ਸਭ ਹੂੰ ਤੇ ਦੂਰ, Nanak ਆਪ ਅਲਿਪਤ ਰਿਹਾ ਭਰਪੂਰ।
ਮਿਰਗਾਚ, ਮਿਰਗਾਚ, ਮਿਰਗ ਚਲਾਕ ਮਿਰਗਾ,
ਕੀ
ਮਿਰਗਾਚ ਕਹਿੰਦੇ ਕੀ ਹੁੰਦਾ?
ਮਿਰਗਾਚ।
ਮਿਰਗਾਚ, ਮਿਰਗ
ਮਿਰਗ ਨਹੀਂ।
ਚਲਾਕ,
ਚਲਕ ਕਰਨਾ, ਬਹੁਤ ਤੇਜ਼, ਤੇਜ਼ ਆਦਮੀ ਹੁੰਦਾ, ਤੇਜ਼ ਆਦਮੀ ਨੇ, ਤੇਜ਼ ਬੁੱਧੀ ਵਾਲੇ ਨੇ, ਚਲਾਕ ਬੁੱਧੀ ਵਾਲੇ ਨੇ, ਉਹ ਸਿਆ ਸਿਆਣਪਾਂ ਵਾਲੇ ਨੇ।
ਤੇਜ਼ ਹੁੰਦਾ ਨਾ ਬਹੁਤ ਐਂਤਰੇ ਮਾਰਦਾ।
ਸਿਆ ਸਿਆਣਪਾਂ ਨਾ ਇੱਕ ਨਾ ਚੱਲੇ ਨਾਲ ਗਾਹਾਂ ਬ੍ਰਹਮ ਗਿਆਨੀ ਦੇ ਸਾਹਮਣੇ ਨਹੀਂ ਚੱਲਦੀ ਹੈ, ਵਿਵੇਕ ਦੇ ਸਾਹਮਣੇ ਨਹੀਂ ਚੱਲਦੀ, ਲੋਕਾਂ ਦਾ ਲੋਕਾਂ ਦਾ ਮਤਬਾ ਨਹੀਂ ਫਿਰਦੇ ਨੇ ਉਹ।
ਸਭ ਤੇ ਨੇਰੇ ਸਭ ਹੂੰ ਤੇ ਦੂਰ, Nanak ਆਪ ਅਲਿਪਤ ਰਿਹਾ ਭਰਪੂਰ।
ਸਭੂ ਤੇ ਨੇੜੇ ਸਭੂ ਤੇ ਦੂਰ, ਸਭੂ ਤੇ ਨੇੜੇ ਹੁੰਦਾ ਹੋਇਆ ਵੀ ਸਭੂ ਤੇ ਦੂਰ ਬਣਿਆ ਬੈਠਾ ਜਾਂ ਬਣਾਇਆ ਬੈਠਾ।
ਉਹ ਤੇ ਨੇੜੇ।
ਦੁਨੀਆ ਖੋਜਦੀ ਹੈ, ਸਭ ਤੋਂ ਨੇੜੇ ਹੈ ਉਹ ਅੰਦਰ।
Nanak ਆਪ ਰਿਹਾ ਭਰਪੂਰ,
ਆਪ
Nanak ਆਪ ਅਲਿਪਤ ਰਿਹਾ ਰਿਹਾ ਭਰਪੂਰ।
ਆਪ ਅਲਿਪਤ ਰਿਹਾ ਭਰਪੂਰ,
ਆਪ ਅਲਿਪਤਾ, ਹਵਾ ਤੋਂ ਪਿੱਛੇ ਹੀ ਹੈ। ਅਲਿਪਤ ਮਾਇਆ ਚ ਲਿਪਤ, ਮਾਇਆ ਚ ਲਿਪਤ, ਪਾਣੀ ਚ ਲਿਪਤ, ਪਿੱਛੇ ਆਪ।
ਹਵਾ ਤੋਂ ਵੀ ਪਿੱਛੇ ਹੈ, ਰਿਹਾ ਭਰਪੂਰ।
ਰਚਨਾ ਤੋਂ ਪਰੇ।
ਔਰ ਭਰ ਕੇ ਪੂਰਾ ਕਰ ਰਿਹਾ ਗਿਆਨ, ਗਿਆਨ ਆਪਣਾ ਵਧਾ ਰਿਹਾ, ਗਿਆਨ ਅੰਦਰੇ ਕੋਲ ਨੇ। ਮਾਇਆ ਚ ਲਿਪਤ ਰਹਿ ਕੇ ਗਿਆਨ ਆਪਣਾ ਵਧਾ ਰਿਹਾ,
ਅਸਲ ਦੇਖਿਆ ਜਾਵੇ ਉਹ ਲਿਪਤ ਬੈਠਾ ਕੰਮ ਤਾਂ ਉਹੀ ਕਰ ਰਿਹਾ ਸਾਰਾ, ਉਹੀ ਗਿਆਨ ਆਪਣਾ ਵੱਧਦਾ, ਧਿਆਨ ਜਿਹੜਾ
ਉਹੀ ਕਰ ਰਿਹਾ ਹੈ। ਇੱਕੋ ਹੀ ਹੈ, ਉਹ ਕੱਲਾ ਹੀ ਹੈ, ਉਹਦਾ ਧਿਆਨ ਉਹ ਆਪ ਹੈ,
ਹਾਂ ਉਹ ਜਿਹੜਾ ਗਿਆਨ ਇੰਦਰੀਆਂ ਨਾਲ ਗੱਲ ਕਲੀਅਰ ਹੋ ਗਈ ਨਾ, ਗਿਆਨ ਇੰਦਰੀ ਉਹੀ ਯੂਜ਼ ਕਰ ਰਿਹਾ।
ਆਪ ਹੈ ਉਹ।
ਉਹ ਆਪ ਉਹਦੇ ਵਾਸਤੇ ਵਰਤਿਆ।
ਜਿੱਦਾਂ ਜ਼ਿਆਦਾ ਅੰਤਰ ਧਿਆਨ ਹੁੰਦਾ, ਉਹ ਅੰਤਰ ਧਿਆਨ ਹੁੰਦਾ।
ਹੂੰ
ਮਨ ਜਿਹੜਾ ਹੈ ਆਪਣੇ ਮਨ ਤਾਂ ਇਹਨੂੰ ਜੋਤ ਦੇ ਅੰਦਰ ਜੁੜ ਜਾਂਦਾ, ਫਿਰ ਮਨ ਹਵਾ 'ਚ ਨਹੀਂ ਹੁੰਦਾ। ਜਾਂ ਅੰਤਰ ਧਿਆਨ ਹੁੰਦਾ, ਮਨ ਹਵਾ 'ਚ ਨਹੀਂ ਹੁੰਦਾ, ਨਾ ਪਾਣੀ 'ਚ ਨਹੀਂ ਹੁੰਦਾ ਮਨ। ਮਨ ਆਪਣੇ ਮੂਲ ਨਾਲ ਜੁੜਦਾ।
ਹਾਂ ਉਦੋਂ ਸਰੀਰ ਆਹ ਸਰੀਰ ਨਾਲੋਂ ਡਿਟੈਚ ਹੁੰਦਾ, ਉਦੋਂ ਸਰੀਰ ਨਾਲ ਡਿਟੈਚ ਆ, ਪਾਣੀ ਨਾਲ ਡਿਟੈਚ ਹੈ।
ਹਾਂ ਹਾਂ, ਬਸ ਪੌਣ ਪਾਣੀ ਉੱਥੇ ਹੁੰਦਾ ਆਂਡੇ ਦੇ ਪਿੱਛੇ।
ਇਹ ਵੈਸੇ ਲੱਗਦਾ ਆਪਾਂ ਨੂੰ ਰਹਿੰਦੇ ਤਾਂ ਤਕਰੀਬਨ ਆਪਾਂ ਜ਼ਿਆਦਾ ਸਰੀਰ ਤੋਂ ਪਰੇ ਹੀ ਆ।
ਹਾਂ,
ਚੌਵੀ ਘੰਟੇ 'ਚ ਕਿੰਨਾ ਕੁ ਧਿਆਨ ਆਪਣਾ ਸਰੀਰ ਤੇ ਕੇਂਦਰਿਤ ਹੁੰਦਾ?
ਬਹੁਤ ਘੱਟੇ
ਜ਼ਿਆਦਾ ਆਪਾਂ ਕਲਪਨਾ ਦੇ ਵਿੱਚ ਵੀ ਉਦੋਂ ਸਰੀਰ 'ਚ ਹੈ ਨਹੀਂ ਅਸਲ 'ਚ,
ਸਰੀਰ ਦੇ ਵਿੱਚ ਨਾ ਹੋਈਏ, ਚਾਹੇ ਸਰੀਰ ਨਾਲ ਰਿਲੇਟਡ ਜਿਹੜੇ ਕਾਰੋਬਾਰ ਚ ਸਰੀਰ 'ਚ, ਸਰੀਰ ਕਰਕੇ ਜਦ
ਉਹ ਸਰੀਰ 'ਚ ਰਹਿ। ਅੱਛਾ, ਸਰੀਰ ਨਾਲ ਸੰਬੰਧਿਤ ਜੇ ਕਿ ਜਿਹੜੇ ਕੰਮ 'ਚ ਹੈ, ਜੇ ਸੋਚ ਵੀ ਸਰੀਰ ਨਾਲ ਸੰਬੰਧਿਤ ਹੈ ਤਾਂ ਸਰੀਰ 'ਚ ਹੈ, ਜਾਣੀ ਕਿ
ਹਾਂ ਉਹ ਸਰੀਰ ਦੇ ਸਰੀਰ ਹੀ ਆ, ਉਹ ਸਰੀਰ ਹੀ ਆ। ਜਾਂ ਪੌਣ ਪਾਣੀ ਕਿਤੇ ਸਰੀਰ ਹੈ, ਜਿੱਥੇ ਪੌਣ ਪਾਣੀ ਹੈ ਉੱਥੇ ਦੇ ਸਰੀਰ ਹੈ ਹੀ ਉੱਥੇ।
ਠੀਕ।
ਤੇ ਸਰੀਰ ਨੂੰ ਇਹ ਨਾ ਸਮਝੋ
ਜੇ ਹੱਥ ਪੈਰ ਕੰਮ ਕਰਦਾ ਹੋਇਆ ਮੁੜ ਕੇ ਵੀ ਉਹ ਦੂਜੇ ਪਾਸੇ ਨਾਲ ਕਰ ਰਿਹਾ ਫੇਰ।
ਠੀਕ ਨਾਲ ਨਾਲ ਹੈ, ਫਿਰ ਉਹ ਪੌਣ ਪਾਣੀ ਦੇ ਨਾਲ ਰਿਲੇਟਡ।